ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ।
ਹਾਂਜੀ ਬਾਬਾ ਜੀ, ਨਹੀਂ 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 ਨਹੀਂ, ਇਹ ਕਿੱਥੇ ਗੁਰੂ ਆ ਬਣਦੇ ਨੇ, ਇਹ ਤਾਂ ਆ ਬਣਦੇ ਨੇ, ਆਹ ਦੇਖ ਲਓ। ਹਾਂਜੀ ਛੱਡੋ, ਆਪਾਂ ਸਤਿ ਸ੍ਰੀ ਅਕਾਲ ਬੁਲਾਉਣ ਦੀ ਵੀ ਕੋਈ ਲੋੜ ਨਹੀਂ ਹੈ ਤਾਂ ਨਹੀਂ। ਸਤਿ ਸ੍ਰੀ ਅਕਾਲ ਬੁਲਾਏ ਦਾ ਕੀ ਕਹੀਏ ਵੀ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਮੇਰੇ ਪਿਆਰੇ ਪਿਆਰੇ, ਕਾਹਦੇ ਪਿਆਰੇ? ਅੱਜ ਮੈਂ ਦੁਨੀਆਦਾਰੀ ਦੀ ਭੈਣ ਕੱਢ ਕੇ ਜਾਊਂ, ਕੱਢਾਂਗੇ ਬਾਈ। ਰੀਲ ਦੇਖ ਲਾ, ਪਹਿਲੀ ਰੀਲ ਆ ਤੁਹਾਨੂੰ ਜਿਹੜੀ ਦੇਖੀ ਆ ਹੁਣ ਹਨਾ। ਕਿੰਨੀ ਕੁ ਏਜ ਹੋ ਗਈ ਕੁੜੀਆਂ ਦੀ? ਚੌਦਾਂ ਚੌਦਾਂ ਪੰਦਰਾਂ ਸਾਲ ਦੀਆਂ ਹੋਣਗੀਆਂ ਹਨਾ। ਤੇ ਕੋਈ ਡਰ ਨਹੀਂ ਇਹਨਾਂ ਦੇ ਵਿੱਚ, ਮਾਂ ਪਿਓ ਦਾ ਕੋਈ ਡਰ ਨਹੀਂ, ਐਨ ਖੁੱਲੇ ਪੂਰੇ। ਚੱਲ ਰਹੀ ਹੈ ਵੀਡੀਓ, ਚੱਲ ਰਹੀ ਹੈ ਵੀਰ, ਦੇਖ ਲਓ। ਨਸ਼ੇ ਪਹਿਲਾਂ ਤਾਂ ਮੁੰਡਿਆਂ ਤੱਕ ਸੀ, ਠੀਕ ਸੀ, ਮੁੰਡਿਆਂ ਤੱਕ ਸੀ ਪਹਿਲਾਂ ਤਾਂ ਨਸ਼ਾ ਹਨਾ। ਤੇ ਆਪਣੇ ਕਈਆਂ ਨੇ ਜ਼ੋਰ ਲਾਇਆ ਹੋਇਆ ਤੇ ਕਈ ਵੀਰ ਭਰਾਵਾਂ ਨੇ ਫੁੱਲ ਜ਼ੋਰ ਲਾ ਰੱਖਿਆ ਵੀ ਨਸ਼ੇ ਬੰਦ ਹੋ ਜਾਣ। ਉਹਨਾਂ ਦੇ ਵੀ ਨਹੀਂ ਕੋਈ ਸੁਣਦਾ, ਜਿੰਨਾ ਮਰਜ਼ੀ ਭੌਂਕੀ ਜਾਣ ਉਹ ਬਾਊ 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 ਬਾਊ। ਮੈਂ ਕਹਿੰਦਾ ਕਿਸੇ ਦੇ ਖਾਨੇ 'ਚ ਗੱਲ ਨਹੀਂ ਪੈਂਦੀ। ਆ ਹੁਣ ਵੀ ਨਹੀਂ ਪੈਣੀ, ਹੁਣ ਵੀ ਨਹੀਂ ਪੈਣੀ, ਲੋਕਾਂ ਨੇ ਜ਼ੋਰ ਲਾਇਆ ਪਿਆ। ਗਿੱਪੀ ਗਰੇਵਾਲ ਭਾਜੀ ਦੀ ਫਿਲਮ ਆਈ ਆ ਅਕਾਲ।
ਅਕਾਲ ਮੂਵੀ ਦੇ ਪ੍ਰੀਮੀਅਰ ਤੇ ਪਹੁੰਚੇ ਹੋਏ ਆ ਔਰ ਗੱਲ ਕਰ ਲੈਂਦੇ ਆ, ਕਿੱਦਾਂ ਲੱਗੀ ਮੂਵੀ ਜੀ?
ਵਾਹਿਗੁਰੂ, शब्द बहुत थोड़े पड़ जाएंगे। ए कुकर यही कह सकता है, वाह गुरु, वाह गुरु। ਬਹੁਤ ਆਨੰਦ ਆਇਆ ਵਾਹਿਗੁਰੂ। ਸਤ ਬਚਨ। ਇਹੀ ਮਹਿਸੂਸ ਹੋਇਆ ਕਿ ਜਿਹੜਾ ਅੱਜ ਪੰਜਾਬ ਨੂੰ ਜਿਸ ਰੂਪ ਵਿੱਚ ਆਉਣਾ ਚਾਹੀਦਾ, ਆਪਣੇ ਗੁਰੂ ਦੇ ਹੁਕਮ ਵਿੱਚ ਚੱਲਣਾ ਚਾਹੀਦਾ, ਉਹ ਇਸ ਮੂਵੀ ਵਿੱਚ ਦਿਖਾਇਆ ਗਿਆ ਹੈ ਵਾਹਿਗੁਰੂ। ਤੇ ਇਹ ਕੁੱਕਰ ਇਹੀ ਬੇਨਤੀ ਕਰਦਾ ਹੈ ਸਭ ਨੂੰ ਕਿ ਆਪਣੇ ਗੁਰੂ ਦੇ ਹੁਕਮ ਵਿੱਚ ਚਲੋ ਤੇ ਆਪਣੇ ਅਸਲ ਸਰੂਪ ਵਿੱਚ ਆਓ ਵਾਹਿਗੁਰੂ।
ਐਡੀ ਸੋਹਣੀ ਫਿਲਮ ਆ, ਐਨੀ ਵਧੀਆ ਫਿਲਮ ਆ ਜਿਹਦੀ ਪੰਜਾਬ ਨੂੰ ਲੋੜ ਆ, ਪਰ ਉਹਦੇ ਪਿੱਛੇ ਜਿਹੜੇ ਵੀਹ ਪੱਚੀ ਪਰਸੈਂਟ ਲੋਕ ਨੇ ਉਹਦੇ ਪਿੱਛੇ ਪਏ ਹੋਏ ਨੇ, ਉਹਨੂੰ ਦੱਸ ਰਹੇ ਨੇ ਐ ਆ ਉਹ ਆ, ਵਿਰੋਧ ਕਰ ਰਹੇ ਨੇ ਆਹ ਚੀਜ਼ ਦਾ ਬਈ। ਇਹਨੂੰ ਫਿਰ ਆਪਾਂ ਗਿੱਪੀ ਗਰੇਵਾਲ ਭਾਜੀ ਨੂੰ ਕਹਿ ਦਿੰਦੇ ਆ ਵੀ ਭਾਜੀ ਤੁਸੀਂ ਇੱਧਰ ਵਿਰੋਧ ਕਰ ਲਓ। ਉਹ ਯਾਰ ਉਹ ਬੰਦਾ, ਉਹ ਇਨਸਾਨ ਇੱਕ ਚੰਗੀਆਂ ਚੀਜ਼ਾਂ ਲਿਆ ਰਿਹਾ ਬੱਚਿਆਂ ਲਈ, ਚੰਗੀਆਂ ਚੀਜ਼ਾਂ, ਅੱਜ ਦੀ ਯੂਥ ਲਈ ਚੰਗੀਆਂ ਚੀਜ਼ਾਂ, ਤੇ ਉਹ ਚੀਜ਼ਾਂ ਦੀ ਲੋੜ ਆ। ਨਹੀਂ ਪਤਾ ਕਿਸੇ ਨੂੰ, ਨਹੀਂ ਪਤਾ, ਪਰ ਨਹੀਂ ਆਹ ਕੁਛ ਪਤਾ, ਆਪਸ ਪਤਾ ਆ, ਆ ਲੱਗੇ ਹੋਏ ਨੇ, ਕੋਈ ਫਿਕਰ ਨਹੀਂ, ਕੋਈ ਫਾਕਾ ਨਹੀਂ, ਕੋਈ ਡਰ ਨਹੀਂ, ਕੋਈ ਭੈ ਨਹੀਂ ਵੀ ਸਾਨੂੰ ਕੀ ਕਹੂਗਾ, ਕੋਈ ਚੱਕਰ ਨਹੀਂ। ਇਹ ਆਪਾਂ ਹੀ ਖੁੱਲ੍ਹ ਦਿੱਤੀ ਹੋਈ ਹੈ ਜੀ, ਆਪਾਂ ਹੀ ਖੁੱਲ੍ਹ ਦਿੱਤੀ ਹੋਈ ਹੈ। ਜਦ ਆਹ ਨਾ ਆਹ ਆਹ ਜਦ ਇਹ ਜਿਹਾ ਭੈਣ ਚੋਦ ਮਾਰਿਆ ਹੋਵੇ ਨਾ ਥਾਪੜਾ ਸ਼ੁਰੂ ਤੋਂ ਆਈ ਹੋਵੇ ਨਾ ਨੇਰੀ ਆਲੇ ਦੁਆਲੇ ਆ, ਫੇਰ ਪਤਾ ਲੱਗਦਾ ਹੈ। ਜੁੱਤੀ ਧਾਰ ਲਈ।
ਬਾਕੀ ਪਤਾ ਨਹੀਂ ਇਹਦੇ ਇਹਨਾਂ ਦੇ ਘਰਦਿਆਂ ਨੇ ਸ਼ਾਇਦ ਮੇਰੇ ਹਿਸਾਬ ਨਾਲ ਤਾਂ ਅੱਜ ਤੱਕ ਕੋਈ ਐਕਸ਼ਨ ਲਿਆ ਨਹੀਂ, ਕਿਉਂਕਿ ਜੇ ਐਕਸ਼ਨ ਲਿਆ ਹੁੰਦਾ ਆ ਜਾਂਦਾ ਐਕਸ਼ਨ ਮੂਹਰੇ ਆ ਜਾਂਦਾ, ਕੋਈ ਤਾਂ ਖਬਰ ਆਉਂਦੀ ਆ ਮੂਹਰੇ, ਪਰ ਨਹੀਂ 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 ਨਹੀਂ, ਖਬਰਾਂ ਹੋਰੇ ਬਹੁਤ ਲੱਗੀਆਂ ਹੋਈਆਂ ਨੇ, ਠੀਕ ਆ। ਪਰ ਮੇਰੇ ਹਿਸਾਬ ਨਾਲ ਇਹਦੇ ਪਰ ਕੋਈ ਤਾਂ ਕੋਈ ਐਕਸ਼ਨ ਹੋਣਾ ਚਾਹੀਦਾ, ਕਿਉਂਕਿ ਜੇ ਨਹੀਂ ਐਕਸ਼ਨ ਲਿੱਤਾ ਗਿਆ, ਐਕਸ਼ਨ ਤਾਂ ਜ਼ਰੂਰੀ ਆ ਜਿਹੜੀ ਅੱਗੇ ਗਲਤੀਆਂ ਕਰਨਗੀਆਂ, ਕੁੜੀ ਜਾਂ ਮੁੰਡੇ ਗਲਤੀਆਂ ਕਰਨਗੇ, ਉਹ ਦੇਖਣਗੇ ਵੀ ਹਾਂ ਇਹਨਾਂ ਤੇ ਕੀ ਐਕਸ਼ਨ ਲਿੱਤਾ ਗਿਆ, ਇਹਨਾਂ ਦਾ ਕੀ ਬੁਰਾ ਹਾਲ ਕੀਤਾ ਗਿਆ, ਇਹਦਾ ਕੀ ਨਤੀਜਾ ਹੋਇਆ, ਇਹਨਾਂ ਨੇ ਆਹ ਚੀਜ਼ ਪੀਤੀ ਤੇ ਇਹਦਾ ਕੀ ਨਤੀਜਾ ਹੋਇਆ, ਇਹ ਜ਼ਰੂਰੀ ਆ। ਤੇ ਇਹ ਐਕਸ਼ਨ ਲੈ ਕੇ ਇਹ ਸੋਸ਼ਲ ਮੀਡੀਆ ਤੇ ਆਉਣਾ ਚਾਹੀਦਾ, ਵਾਇਰਲ ਹੋਣਾ ਚਾਹੀਦਾ। ਸਾਰੇ ਭਰਾਵਾਂ ਨੂੰ ਕਹਿਣਾ, ਜਿੰਨਿਆਂ ਦੇ ਵੀ YouTube ਤੇ ਪੇਜ ਨੇ, Instagram page ਤੇ, Facebook ਤੇ ਪੇਜ ਨੇ, ਇਹ ਚੀਜ਼ ਵਾਇਰਲ ਕਰਿਓ, ਕਿਉਂਕਿ ਜਿਹੜੇ ਅੱਗੇ ਗਲਤੀ ਕਰਨਗੇ ਉਹ ਪਹਿਲਾਂ ਦਸ ਵਾਰ ਸੋਚਣ ਵੀ ਜੇ ਅਸੀਂ ਇਹ ਗਲਤੀ ਕਰੀ ਤਾਂ ਸਾਡੇ ਨਾਲ ਕੀ ਭਾਣਾ ਵਰਤੂਗਾ। ਆਪਣਾ ਯੂਥ ਕਿੱਧਰ ਚੱਲਿਆ ਜੀ, ਕਿੱਧਰ ਚੱਲਿਆ, ਹਨਾ। ਤੇ ਦੂਜੀ ਖਬਰ ਆ ਦੇਖੋ ਪਹਿਲਾਂ।
ਤੁਸੀਂ ਬਾਹਰ ਆ ਜਾਓ, ਤੁਸੀਂ ਬਾਹਰ ਆਜੋ ਆਜੋ, ਕੋਈ ਗੱਲ
ਦੋ ਤਿੰਨ ਕੁੜੀਆਂ ਆਇਆ।
ਵੀਰ ਜੀ, ਮੈਂ ਤਾਂ ਮਸਾਂ ਹੀ ਪਾਇਆ ਸੀ।
ਸਾਡੇ ਕੋਲ ਕੋਈ ਨਹੀਂ ਪੱਲੇ। ਮੁੰਡਾ ਕਿੱਥੇ ਆ? ਮੁੰਡਾ ਜੇਲ੍ਹ 'ਚ ਹੈ।
ਅਸੀਂ ਤਾਂ ਦਿਹਾੜੀ ਕਰਦੇ ਦੋਵੇਂ ਤੇ ਜੀ ਮੁੰਡਾ ਹੁਣ ਚੁੱਕ ਚੁੱਕ ਘਰ ਪਾਇਆ, ਕੋਈ ਵਿਆਜੂ ਕਹੇ ਥਾਂ ਤੇ ਹਰ ਜੀ ਦੇ ਥਾਂ ਤੇ ਘਰ ਪਾਇਆ।
ਦਿਹਾੜੀ ਦਿਹਾੜੀ ਟਾਈਮ ਪਾਸ ਕਰੀਏ, ਠੀਕ ਹੈ ਜੀ। ਤੁਸੀਂ ਕਹਿੰਦੇ ਸੀ ਗੱਲ? ਹਾਂ, ਟਾਈਮ ਪਾਸ ਕਰੀਏ ਦਿਹਾੜੀ ਦੇ ਚਲਾ ਦੇ। ਹੁਣ ਸਾਡੇ ਕੋਲ ਕੀ ਪੱਲੇ। ਠੀਕ ਹੈ, ਮੁੰਡਾ ਕਿੱਥੇ ਆ? ਮੁੰਡਾ ਜੇਲ੍ਹ 'ਚ ਹੈ। ਹਾਂਜੀ।
ਅਸੀਂ ਤਾਂ ਦਿਹਾੜੀ ਕਰਦੇ ਦੋਵੇਂ ਤੇ ਜੀ ਮੁੰਡਾ ਹੁਣ ਚੁੱਕ ਚੁੱਕ ਘਰ ਪਾਇਆ, ਕੋਈ ਵਿਆਜੂ ਕਹੇ ਥਾਂ ਤੇ ਹਰ ਜੀ ਦੇ ਥਾਂ ਤੇ।
ਹੁਣ ਦੱਸੋ, ਤਾਰ ਲਾਂ ਚੱਪਲ, ਤਾਰ ਲਾਂ। ਉਹ ਗਰੀਬਾਂ ਦਾ ਉਹਨਾਂ ਨੇ ਭੈਣ ਕੱਢਤੀ ਹੈ ਨਾ, ਘਰ ਢਾਹ ਤੇ। ਨਾਲੇ ਉਹ ਕਹਿ ਰਹੇ ਨੇ ਵਿੱਚ ਵੀ ਅਸੀਂ ਇਹ ਘਰ ਆਪਣੀ ਮਿਹਨਤ ਨਾਲ ਪਾਇਆ। ਉਹ ਬੰਦਾ ਕਹਿੰਦਾ ਅਸੀਂ ਤਾਂ ਟਾਈਮ ਪਾਸ ਕਰਦੇ ਹਾਂ ਜੀ, ਦਿਹਾੜੀ ਕਰਦੇ। ਗਲਤੀ ਉਹਦੇ ਪੁੱਤ ਨੇ ਕਰੀ ਆ, ਉਹਦੇ ਚਾੜੋ ਡੰਡਾ ਜਾ ਕੇ ਯਾਰ, ਡੰਡਾ ਚਾੜੋ ਭੈਣ ਚੋਦ ਦੇ, ਚਾਰ ਪੰਜ ਦਿਨ ਲਗਾਤਾਰ ਕੁਟਾਈ ਕਰੋ ਉਹਦੀ, ਤਾਂ ਪਤਾ ਲੱਗੂ। ਜੇ ਫੇਰ ਵੀ ਨਾ ਮੰਨਿਆ, ਸਾਲੇ ਨੂੰ ਅੰਦਰੇ ਰੱਖੋ, ਬਾਹਰ ਆਉਣ ਦੀ ਲੋੜ ਹੀ ਨਹੀਂ ਹੈਗੀ।
ਪਰ ਆਹ ਕੰਮ ਨਾ ਨਾ ਕਰੋ ਯਾਰ। ਤੁਸੀਂ ਕਿਸੇ ਗਰੀਬ ਦਾ ਘਰ ਢਾਹ ਰਹੇ ਹੋ, ਪਤਾ ਨਹੀਂ ਕਿਵੇਂ ਪਾਇਆ ਉਹ ਕਿਵੇਂ ਨਹੀਂ। ਉਹਦਾ ਪੁੱਤ ਜਿਹੜਾ ਨਸ਼ੇ ਵੇਚਦਾ, ਉਹਦਾ ਭੈਣ ਚੋਦ ਦਾ ਆਪਣਾ ਨਹੀਂ ਪੂਰਾ ਹੁੰਦਾ ਹੋਊਗਾ, ਉਹਦਾ ਆਪਣਾ ਨਸ਼ਾ ਨਹੀਂ ਪੂਰਾ ਹੁੰਦਾ ਹੋਊਗਾ, ਉਹ ਕੀ ਘਰੇ ਬੈਂਗਣ ਦਊਗਾ ਕੀ? ਉਹ ਸਾਲੇ ਘਰ ਤੋਂ ਲੈ ਜਾਂਦੇ ਨੇ ਕੌਲੀਆਂ ਭਾਂਡੇ ਵੀ ਚੱਕ ਕੇ, ਉਹ ਕੀ ਪਾ ਦੂਗਾ ਐਡੇ ਵੱਡੇ ਘਰ? ਸਾਤੋਂ ਨਹੀਂ ਪੈਂਦੇ, ਕੌਣ ਪਾ ਦੂਗਾ? ਅੱਜ ਦੇ ਟਾਈਮ 'ਚ ਨਹੀਂ ਕਿਸੇ ਤੋਂ ਘਰ ਪੈਂਦਾ। ਅੱਜ ਦੇ ਟਾਈਮ 'ਚ ਤਾਂ ਅਗਲਾ ਆਪਣੀ ਚੱਪਲ ਲੈ ਕੇ ਪਾ ਲੇ ਨਾ, ਉਹੀ ਬਹੁਤ ਬੜੀ ਗੱਲ ਆ। ਅੱਜ ਦੇ ਟਾਈਮ 'ਚ ਨਹੀਂ ਅਸੀਂ ਪਾ ਸਕਦੇ ਘਰ, ਮੈਂ ਵੀ ਆ ਚਾਹੇ ਉਹ ਵੀ ਆ, ਨਹੀਂ ਕਿਸ ਤੋਂ ਘਰ ਪਾਉਂਦਾ। ਉਹ ਮਾਂ ਪਿਓ ਨੇ ਜਿਹੜੇ ਪਾ ਗਏ, ਮਿਹਨਤ ਕਰ ਗਏ, ਘਰ ਪਾ ਗਏ। ਨਹੀਂ ਉਰੇ ਕੁਛ ਨਹੀਂ ਪੈਂਦਾ ਹੈਗਾ, ਦਸ ਰੁਪਏ ਚੀਜ਼ ਲੈ ਕੇ ਨਹੀਂ ਖਾ ਸਕਦੇ, ਹਨਾ। ਤੇ ਉਹ ਉਧਰ ਬਾਂਗਲੇ ਬਾਂਗਲਿਆਂ ਵੱਲ ਤਾਂ ਕਿਸੇ ਦੀ, ਮੈਂ ਕਹਿੰਦਾ ਸਾਲੀ ਆ ਜੇਸੀਬੀ ਤਾਂ ਦੂਰ ਦੀ ਗੱਲ, ਕਿਤਾ ਸਾਈਕਲ ਨਹੀਂ ਗਿਆ ਹੋਊਗਾ ਉਧਰ। ਜ਼ਿਆਦਾ ਨਹੀਂ ਕਹਿੰਦੇ, ਆਪਣੀ ਪੰਜਾਬ ਪੁਲਿਸ ਅੱਧੀ ਬਹੁਤ ਵਧੀਆ, ਬਹੁਤ ਚੰਗੀ ਆ। ਮੈਂ ਸੋਸ਼ਲ ਮੀਡੀਆ ਤੇ ਵੀਡੀਓ ਦੇਖੀ ਆ ਇੱਕ, ਉਹ ਉਹ ਕੁਝ ਲੇਡੀਜ਼ ਦੀ ਗੱਡੀ ਰੁਕ ਜਾਂਦੀ ਆ ਹਨਾ, ਤੇ ਉਹ ਵਿਚਾਰੇ ਪੁਲਿਸ ਵਾਲੇ ਧੱਕਾ ਲਾਉਂਦੇ ਨੇ। ਹੋਰ ਮੈਂ ਕਈ ਵਾਰ ਦੇਖੇ ਨੇ, ਮੈਂ ਕਈ ਐਕਸੀਡੈਂਟ ਦੇਖੇ ਨੇ ਜਿਹੜੇ ਪੁਲਿਸ ਵਾਲੇ ਆ ਰਹੇ ਸੀ, ਉੱਥੇ ਰੁਕੇ ਨੇ, ਉਹਨਾਂ ਦੀ ਮਦਦ ਕਰੀ, ਉਹਨਾਂ ਨੂੰ ਆਪਣੀ ਗੱਡੀ 'ਚ ਪਾ ਕੇ ਲੈ ਕੇ ਗਏ। ਇਹੋ ਜਿਹੇ ਪੁਲਿਸ ਵਾਲੇ ਵੀ ਪਏ ਨੇ ਭਾਈ, ਇਹੋ ਜਿਹਾ ਕਾਨੂੰਨ ਵੀ ਪਿਆ, ਇੰਨੇ ਚੰਗੇ ਲੋਕ ਵੀ ਪਏ ਨੇ ਪੁਲਿਸ ਵਾਲੇ। ਪਰ ਇਹ ਵਿਚਾਰੇ ਚੰਗੇ ਹੋ ਕੇ ਕੀ ਕਰਨਗੇ? ਇਹਨਾਂ ਮੰਦਿਆਂ ਕਰਕੇ ਇਹਨਾਂ ਦਾ ਬੁਰਾ ਹਾਲ ਵੀ ਆ। ਇਹਨਾਂ ਨੂੰ ਕੌਣ ਕਹੂਗਾ ਚੰਗੇ? ਨਹੀਂ, ਅਗਲਾ ਕਹੂਗਾ ਇਹ ਵੀ ਕਰਪਟ ਨੇ। ਇਹਨਾਂ ਵਿਚਾਰੇ ਚੰਗਿਆਂ ਦਾ ਵੀ ਜੀਣਾ ਔਖਾ ਕਰਿਆ ਪਿਆ। ਸਵਾਦ ਤਾਂ ਤਾਂ ਆ ਜੇ ਇਹਦਾ ਵੀ ਘਰ ਢਾਓ, ਜਾਓ ਢਾਹ ਕੇ ਦਿਖਾਓ। ਮੈਂ ਕਹਿੰਦਾ ਕੋਈ ਭੈਣ ਦਾ ਖਸਮ ਉਧਰ ਨੂੰ ਨਹੀਂ ਗਿਆ ਹੋਊਗਾ, ਕਿਸੇ ਨੇ ਉਧਰ ਨੂੰ ਨਹੀਂ ਕਿਹਾ ਹੋਊਗਾ। ਕਿੰਨੇ ਦਿਨ ਹੋ ਗਏ ਅੱਜ ਉਸ ਗੱਲ ਨੂੰ ਚੱਲਦੇ ਹੋਏ, ਹਨਾ। ਨਾਲੇ ਕਿੰਨਾ ਕੁਛ ਕਰਦੀ ਸੀ, ਕਿੰਨਾ ਕੁਛ ਵੇਚਿਆ ਉਹਨੇ, ਪਰ ਉਹ ਭੁੱਲ ਗਿਆ ਜੀ ਉਹ ਤਾਂ। ਪਰ ਹੁਸਨ ਆ, ਹੁਸਨ ਵੀ ਆ, ਮੁਲਾਜ਼ਮ ਵੀ ਆ, ਪਤਾ ਨਹੀਂ ਕਿੱਥੇ ਜਾ ਚੜਦਾ ਹੋਊਗਾ, ਹਨਾ। ਉੱਥੇ ਨਹੀਂ ਕੋਈ ਬੋਲਦਾ, ਗਰੀਬ ਪਰ ਬੋਲਦਾ, ਗਰੀਬ ਪਰ, ਹਨਾ। ਮੁੱਕਾ ਮਾਰ ਮਾਰ ਥੱਕ ਜਾਂਦੇ ਨੇ ਗਰੀਬ ਵੀ, ਇਹ 'ਚ ਸਾਡਾ ਕੋਈ ਕਸੂਰ ਨਹੀਂ, ਠੀਕ ਆ, ਇਹ 'ਚ ਸਾਡਾ ਕੋਈ ਕਸੂਰ ਨਹੀਂ। ਕਈ ਮੈਂ ਸੋਸ਼ਲ ਮੀਡੀਆ ਤੇ ਖਬਰ ਵੀ ਦੇਖੀਆਂ ਨੇ, ਸ਼ਾਇਦ ਤੁਸੀਂ ਦੇਖੀ ਆ ਪਤਾ ਹੀ ਨਹੀਂ, ਪਰ ਮੈਂ ਦੇਖੀ ਆ, ਪਈ ਵੀ ਹੋਊਗੀ ਉਹ। ਇੱਕ ਬਾਪ ਆਪਣੇ ਆਪ ਪੁਲਿਸ ਵਾਲੇ ਨੂੰ ਆਪਣੇ ਘਰੇ ਲੈ ਕੇ ਆਉਂਦਾ, ਠੀਕ ਆ ਨਾ, ਤੇ ਉਹ ਆਪਣੇ ਪੁੱਤਾਂ ਨੂੰ ਆਪ ਫੜਾਉਂਦਾ ਹੈ ਵੀ ਇਹ ਚਿੱਟਾ ਲਾਉਂਦਾ, ਇਹਨੇ ਬਰਬਾਦੀ ਕਰੀ ਹੋਈ ਹੈ, ਹਨਾ। ਕੋਈ ਮਾਂ ਪਿਓ ਨਹੀਂ ਚਾਹੁੰਦਾ ਇਹ ਵੀ ਮੇਰਾ ਪੁੱਤ ਉਹ ਨਸ਼ੇੜੀ ਹੋਵੇ, ਕੋਈ ਨਹੀਂ। ਅਗਲਾ ਭੈਣ ਨਹੀਂ ਕੱਢਦਾ, ਅਗਲਾ ਕਹੂਗਾ ਤੈਂ ਕੀ ਕਰਕੇ ਕਮਾ ਕੇ ਦੇਣਾ ਯਾਰ ਸਾਨੂੰ, ਤੈਂ ਕੀ ਕਰਕੇ ਕਮਾ ਕੇ ਦੇਣਾ ਸਾਨੂੰ, ਤੂੰ ਤਾਂ ਆਪਣੇ ਜੋਗਾ ਵੀ ਨਹੀਂ ਰਿਹਾ ਹੈਗਾ, ਤੇ ਤੂੰ ਸਾਲਾ ਮੂਤ ਤਾਂ ਹੁੰਦਾ ਨਹੀਂ ਹੈਗਾ। ਗਲਤ ਫੈਮਿਲੀ ਯਾਰ ਵੀ ਨਾ ਛੋਟੇ ਮੋਟੇ ਵਿਚਾਰੇ ਘਰਾਂ ਨਾ ਗਰੀਬਾਂ ਦਾ ਘਰ ਨਾ ਢਾਓ, ਬਹੁਤ ਔਖਾ ਹੁੰਦਾ ਘਰ ਪਾਉਣਾ, ਘਰ ਪਾਉਣਾ ਕੋਈ ਮਾਮੂਲੀ ਗੱਲ ਨਹੀਂ ਹੈਗੀ, ਹਨਾ। ਜਾਂਚ ਕਰੋ ਚੰਗੀ ਤਰ੍ਹਾਂ ਵੀ ਕੀ ਆ ਜਾਂ ਕੀ ਨਹੀਂ, ਠੀਕ ਆ ਨਾ। ਤੇ ਮਾਂ ਪਿਓ ਨੂੰ ਨਾ ਦੁੱਖ ਦਿਓ। ਜੇ ਪੁੱਤ ਦੀ ਗਲਤੀ ਆ ਤਾਂ ਪੁੱਤ ਨੂੰ ਚੱਕੋ, ਉਹਨੂੰ ਸਿੱਟੋ ਅੰਦਰ, ਗੋਡੇ ਤੋੜੋ, ਲੱਤਾਂ ਤੋੜੋ, ਉਹਦੀ ਕਰੋ ਮੁਰੰਮਤ। ਇਹਨਾਂ ਨੂੰ ਕਿਉਂ ਤੰਗ ਕਰਦੇ ਹੋ ਯਾਰ?
ਬੜੇ ਬੜੇ ਜਿਹੜੇ ਬੜੇ ਬੜੇ ਨੇ, ਤੁਸੀਂ ਸਮਝ ਹੀ ਰਹੇ ਹੋ, ਜਿਹੜੇ ਬੜੇ ਬੜੇ ਨੇ ਉਹਨਾਂ ਨੂੰ ਕੋਈ ਨਹੀਂ ਪੁੱਛਦਾ। ਉਹਨਾਂ ਦੇ ਗੇਟ ਕੋਲ ਨੂੰ ਜੇਸੀਬੀਆਂ, ਜਹਾਜ਼, ਟਰੱਕ ਦਾ ਬਹੁਤ ਦੂਰ ਦੀ ਗੱਲ ਆ, ਕਾਨੂੰਨ ਵੀ ਬਹੁਤ ਦੂਰ ਦੀ ਗੱਲ ਆ, ਸਾਈਕਲ ਨਹੀਂ ਲੰਘਦਾ ਪਿਆ, ਅੱਖ ਨਹੀਂ ਚੱਕ ਸਕਦਾ, ਚੱਕ ਕੇ ਦੇਖੇ ਅਗਲਾ ਕਹਿੰਦਾ ਯਾਰ ਵੀ ਵੱਡੀ ਗੱਲਬਾਤ ਆ, ਵੱਡੀ ਸਾਮੀ ਆ, ਕੌਣ ਹੱਥ ਪਾਊਗਾ। ਇਸ ਕਰਕੇ ਇਹ ਗਰੀਬਾਂ ਦੇ ਨਾ ਹਟਾਓ, ਜਿਨ੍ਹਾਂ ਤੇ ਐਕਸ਼ਨ ਲੈਣਾ ਉਹਨਾਂ ਤੇ ਐਕਸ਼ਨ ਵੀ ਲਓ, ਸਾਰਿਆਂ ਨੂੰ ਬਰਾਬਰ ਰੱਖੋ ਤਾਂ ਸਵਾਦ ਆ। ਆ ਚੋਲ ਚੀਚੜੀਆਂ ਜਿਹੀ ਨਾ ਕਰੋ ਤੁਸੀਂ ਸਾਰੇ। ਠੀਕ ਆ ਜੀ, ਧੰਨਵਾਦ। ਅਗਲੀ ਵੀਡੀਓ ਲੈ ਕੇ ਆਵਾਂਗੇ। ਤੁਹਾਡਾ ਇੱਥੇ ਮੈਂ ਕੁਝ ਨਹੀਂ ਕਹਿੰਦਾ, ਨਾ ਮੈਂ ਲੋਕਾਂ ਨੂੰ ਕਹਾਂ, ਨਾ ਮੈਂ ਕਿਸੇ ਹੋਰ ਨੂੰ ਕਹਾਂ, ਨਾ ਮੈਂ ਹੁਣ ਸੋਸ਼ਲ ਮੀਡੀਆ ਨੂੰ ਕੁਝ ਕਹਾਂ। ਸੋਸ਼ਲ ਮੀਡੀਆ ਕੀ ਭੈਣ ਕਢਾਊਗੀ ਯਾਰ, ਇੱਥੇ ਗੰਦ ਪਾ ਰੱਖਿਆ, ਆਪਾਂ ਗੰਦ ਪਾਇਆ ਹੋਇਆ, ਕਿਸੇ ਨੇ ਨਹੀਂ ਗੰਦ ਪਾਇਆ ਹੈਗਾ। ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਸਵਾਗਤ ਸਾਡੇ ਚੈਨਲ ਦੇ ਵਿੱਚ ਆਉਣ।